ਹੈਲੋ ਜੀ, ਸਤਿ ਸ਼੍ਰੀ ਅਕਾਲ, welcome back, new blog ਵਿੱਚ ਸਵਾਗਤ ਹੈ। ਅੱਜ ਮੈਂ ਕਾਫੀ ਦਿਨਾਂ ਬਾਅਦ ਲੱਗੀ ਹਾਂ ਬਲੌਗ ਬਣਾਉਣ ਤੇ ਅੱਜ ਮੇਰੇ ਆਉਣ ਲੱਗੇ ਆ ਵੱਡੇ ਦੀਦੀ, ਸਾਰਿਆਂ ਨੂੰ ਵੱਡੇ ਦੀਦੀ। ਤੇ ਮੈਂ ਹੁਣ ਬਣਾਈ ਆ ਗੋਭੀ ਦੀ ਸਬਜ਼ੀ ਬਣਾ ਲਈ ਆ ਤੇ ਆਲੂ ਆਲੂ ਮਟਰ ਵੀ ਧਰ ਦਿੱਤੇ ਆ, ਨਾਲ ਬਣਾਉਣ ਲੱਗੀ ਚੌਲ। ਤੇ ਫਿਰ ਉਸ ਤੋਂ ਬਾਅਦ ਮੈਂ ਲੈ ਕੇ ਆਉਂਗੀ ਬਾਜ਼ਾਰੋਂ ਸਮੋਸੇ, ਜਾ ਕੇ ਲੈ ਕੇ ਆਉਂਗੀ। ਸਿਰ ਪਿੰਡੇ ਨਹਾ ਕੇ ਹਟੀ ਹਾਂ ਤੇ ਉਹਨਾਂ ਨੂੰ ਉਡੀਕਣ ਡਈ ਹਾਂ ਤੇ ਬਾਰਾਂ ਵੱਜ ਗਿਆ, ਬਸ ਆਉਣ ਹੀ ਵਾਲੇ ਆ, ਕਿਉਂਕਿ ਫਿਰ ਉਹਨਾਂ ਨੇ ਵੀ ਉਹਨਾਂ ਦਾ ਘਰ ਦਾ ਕੰਮ ਹੁੰਦਾ ਡੰਗਰਾਂ ਦਾ, ਤੇ ਨਾਲੇ ਦੀਦੀ ਸਾਗ ਬਣਾ ਕੇ ਲੈ ਕੇ ਆਊਗੀ। ਤੇ ਅੱਜ ਮੈਂ ਨਹਾਤੀ ਹਾਂ ਸਿਰ, ਮੈਂ ਸੁੱਕ ਜੇ ਤੇ ਫੇਰ ਹੀ ਵਾਲ ਬੰਨਾਂਗੀ, ਤੇ ਹਜੇ ਮੈਂ ਇਸ ਤਰ੍ਹਾਂ ਹੀ ਰੱਖਿਆ ਤੇ ਲੱਗੀ ਹਾਂ ਬਸ ਹੁਣ ਜਾ ਕੇ ਚੌਲਾਂ ਨੂੰ ਤੜਕਾ ਲਾਉਣ, ਫਿਰ ਮੈਂ ਜਾਊਂਗੀ।
ਕੰਮ ਮੈਂ ਸਾਰਾ ਕਰ ਲਿਆ, ਸਫਾਈ ਕਰ ਲਈ ਆ, ਮਤਲਬ ਇਹ ਕਮਰੇ ਦੀ ਵੀ ਕਰ ਲਈ ਆ, ਝਾੜੂ ਪੋਚਾ ਸਾਰੇ ਕਰ ਲਿਆ। ਆਹ ਪਈ ਮੇਰੀ ਮਸ਼ੀਨ ਤੇ ਇੱਥੇ ਆਹ ਵਾਲਾ ਮੈਂ ਸੂਟ ਸੀਣਾ ਸੀ, ਇਹ ਮੈਂ ਦਿੱਤਾ ਸੀ ਫਰੈਂਡ ਨੂੰ ਤੇ ਅਜੇ ਤੱਕ ਮੈਂ ਸੀਤਾ ਨਹੀਂ। ਆਹ ਦੁਪੱਟਾ ਇਹਦੇ ਨਾਲ, ਦੁਪੱਟਾ ਮੈਂ ਵੈਸੇ ਲੈ ਕੇ ਵੇਖਣ ਡਈ ਹਾਂ, ਕਲਰ ਬੜਾ ਵਧੀਆ। ਹੁਣ ਲੱਗੀ ਹਾਂ ਬਸ ਜਾ ਕੇ ਸਬਜ਼ੀ ਵੇਖਣ, ਸਬਜ਼ੀ ਧਰੀ ਸੀ ਨਾ ਕਦੇ ਦੀ, ਹੁਣ ਸਬਜ਼ੀ ਲੱਗੀ ਵੇਖਣ। ਧੁੱਪ ਬੜੀ ਵਧੀਆ ਲੱਗੀ ਵੈਸੇ। ਆਹ ਮੈਂ ਬਣਾ ਲਈ ਆ ਗੋਭੀ ਦੀ ਸਬਜ਼ੀ, ਬਣਾ ਕੇ ਰੱਖ ਲਈ ਆ ਇਸ ਤਰ੍ਹਾਂ ਅਲੱਗ ਕੜਾਹੀ 'ਚ ਕੱਢੀ ਛੋਟੀ 'ਚ, ਤੇ ਬਣਾਉਂਗੀ ਹੁਣ ਮੈਂ ਚੌਲ। ਚੌਲ ਵੀ ਮੈਂ ਭਿਉਂ ਕੇ ਰੱਖ ਲਏ ਇਸ ਤਰ੍ਹਾਂ ਕਰਕੇ ਵੀ ਛੇਤੀ ਬਣ ਜਾਣਗੇ। ਤੜਕਾ ਕੱਟ ਕੇ ਰੱਖ ਲਿਆ ਚੌਲਾਂ ਦਾ ਤੇ ਇੱਧਰ ਧਰਿਆ ਮਟਰ। ਤੇ ਹੁਣ ਬਸ ਲੱਗੀ ਚੌਲਾਂ ਨੂੰ ਤੜਕਾ ਲਾਉਣ।
ਆ ਡਈ ਹਾਂ ਮੈਂ ਰਾਈਸ ਬਣਾਉਣ ਅਤੇ ਨਾਲ ਨਾਲ ਤੜਕਾ ਲਾ ਲੈਂਦੀ ਹਾਂ ਅਤੇ ਨਾਲੇ ਫਿਰ ਵੀਡੀਓ ਸ਼ੂਟ ਕਰ ਲੈਂਦੀ ਹਾਂ, ਕਿਉਂਕਿ ਕਾਫੀ ਦਿਨ ਹੋ ਗਏ ਮੈਂ ਬਣਾਉਣ ਨਹੀਂ ਡਈ ਹਾਂ ਵਲੋਗ, ਅਤੇ ਮੈਂ ਕਿਹਾ ਚੱਲ ਇਸੇ ਬਹਾਨੇ ਵਲੋਗ ਬਣਾ ਲੈਂਦੀ। ਨਾਲੇ ਅੱਜ ਦੀਦੀ ਮੇਰੇ ਨੇ, ਵੱਡੇ ਦੀਦੀ ਜੋ ਆਉਣ ਡਏ, ਇਸ ਕਰਕੇ
ਅਤੇ ਕਾਫੀ ਦਿਨਾਂ ਬਾਅਦ ਆਉਣ ਡਏ ਸੀ ਉਹਨਾਂ ਕੋਲ। ਟਾਈਮ ਨਹੀਂ ਲੱਗਦਾ, ਦਿਨ ਛੋਟੇ ਹੋ ਗਏ ਨੇ ਇਸ ਕਰਕੇ। ਅਤੇ ਆ ਮੈਂ ਡਈ ਹਾਂ ਰਾਈਸ ਪਕਾਉਣ, ਰਾਈਸ ਨੂੰ ਡਈ ਹਾਂ ਤੜਕਾ ਲਾਉਣ। ਅਤੇ ਕਾਫੀ ਟਾਈਮ ਹੋ ਗਿਆ ਨਾ, ਉਹ ਦਿਨ ਛੋਟੇ ਹੋ ਗਏ, ਤਾਂ ਕਰਕੇ ਫਿਰ ਉਹਨਾਂ ਕੋਲ ਵੀ ਨਹੀਂ ਆਇਆ ਜਾਂਦਾ, ਟਾਈਮ ਨਹੀਂ ਲੱਗਦਾ ਘਰੋਂ ਨਿਕਲਣ ਦਾ। ਅਤੇ ਮੈਂ ਫਟਾਫਟ ਤੜਕਾ ਲਾ ਲੈਂਦੀ ਹਾਂ, ਜਿੰਨ ਚਿਰ ਮੈਂ ਚੌਲ ਬਣ, ਅਜੇ ਮੈਂ ਤੜਕਾ ਹੀ ਲਾ ਕੇ ਹਟੀ ਹਾਂ ਅਤੇ ਥੋੜ੍ਹੀ ਦੇਰ ਬਾਅਦ ਦੀਦੀ ਹੁਣੀ ਵੀ ਆ ਗਏ ਸੀ। ਅਤੇ ਫਿਰ ਮੈਂ ਡਈ ਹਾਂ ਬਸ ਸਬਜ਼ੀ ਤਾਂ ਬਣਾ ਲਈ ਸੀ, ਆਲੂ ਮਟਰ ਦੀ ਵੀ ਬਣਾ ਲਈ, ਗੋਭੀ ਦੀ ਵੀ ਬਣਾ ਲਈ ਸੀ। ਫਿਰ ਮੈਂ ਬਹਿ ਕੇ ਲਾਗੇ ਗੱਲਾਂ ਕਰਾਂਗੇ, ਕੰਮ ਸਾਰਾ ਕਰ ਲਿਆ ਸੀ ਸਵੇਰੇ ਸਵੇਰੇ ਉੱਠ ਕੇ ਟਾਈਮ ਨਾਲ। ਅਤੇ ਵਲੋਗ ਮੈਂ ਨਾਲ ਨਾਲ ਮੈਂ ਡਈ ਹਾਂ ਬਣਾਉਣ, ਪਰ ਮੈਂ ਕਿਹਾ ਵੋਇਸ ਮੈਸੇਜ ਕਰ ਦਾਂਗੀ, ਕਿਉਂਕਿ ਮੈਂ ਤੜਕਾ ਲਾਉਣ ਡਈ ਹਾਂ, ਫਿਰ ਇੱਕ ਪਾਸੇ ਧਿਆਨ ਸੀ ਅਤੇ ਇਹ ਤਾਂ ਕਰਕੇ ਫਿਰ ਦੋ ਦੋ ਬੰਨੇ ਧਿਆਨ ਨਹੀਂ ਦਿੱਤਾ ਜਾਂਦਾ, ਅਤੇ ਤਾਂ ਕਰਕੇ ਮੈਂ ਡਈ ਹਾਂ ਵੋਇਸ ਮੈਸੇਜ ਕਰਨ। ਅਤੇ ਉਸ ਤਰ੍ਹਾਂ ਤਾਂ ਵੈਸੇ ਮੈਂ ਬਣਾ ਹੀ ਸਕਦੀ ਹਾਂ, ਪਰ ਚੌਲਾਂ ਨੂੰ ਲਾ ਲਿਆ ਤੜਕਾ, ਹੁਣ ਲੱਗੀ ਹਾਂ।
ਚੌਲਾਂ ਨੂੰ ਮੈਂ ਲਾ ਤਾ ਤੜਕਾ, ਕੁੱਕਰ 'ਚ ਬਣਾਉਣ ਡਈ ਹਾਂ। ਅਤੇ ਇੱਧਰ ਆਲੂ ਮਟਰ ਦੀ ਸਬਜ਼ੀ ਵੀ ਬਣ ਗਈ ਆਹ ਤੇ ਗੋਭੀ ਦੀ ਇਹ ਵੀ ਬਣੀ, ਆਟਾ ਵੀ ਗੁੰਨ ਕੇ ਰੱਖ ਲਿਆ, ਬਸ ਰੋਟੀ ਬਣਾਉਣੀ ਆ। ਚੌਲ ਬਣਾ ਕੇ ਫਿਰ ਮੈਂ ਜਾਊਂਗੀ, ਸਮਾਨ ਲਿਆਉਂਗੀ ਥੋੜ੍ਹਾ ਜਿਹਾ ਬਾਜ਼ਾਰੋਂ, ਫਿਰ ਲੈ ਕੇ ਆਉਂਗੀ। ਪਹਿਲਾਂ ਚੌਲਾਂ ਨੂੰ ਸੀਟੀ ਆ ਜਾਏ, ਫਿਰ ਇੱਕ ਵਿਸਲ ਮਰਾਉਣੀ ਆ। ਹੈਂ? ਹਾਂ।
ਲੈ ਭੈਣਾ। ਸਤਿ ਸ੍ਰੀ ਅਕਾਲ, ਤੂੰ ਬਲੌਗ ਗਲਾ ਵੀ ਵਧੀਆ ਬਣਿਆ ਈ।
ਸਤਿ ਸ਼੍ਰੀ ਅਕਾਲ ਦੀਦੀ। ਹੂੰ।
ਹੁਣ ਪਤਾ ਨਹੀਂ ਉਹਨੂੰ ਵੱਡਾ ਕਿ ਨਿੱਕਾ।
ਪਤਾ ਨਹੀਂ, ਮੈਂ ਬਣਾ ਲਿਆ ਈ।
ਉਹ ਵੀਡੀਓ ਨਾਲ ਬਣਾਉਣ ਦੀ।
ਆ ਦੀਦੀ ਮੇਰੀ ਲੈ ਆਈ ਸਾਗ, ਦੁੱਧ। ਹੁਣ ਮੈਂ ਕੱਢ ਲੈਣੀ ਕਿਸੇ ਭਾਂਡੇ 'ਚ।
ਨਾ ਫਰੂਟ ਨਹੀਂ ਲਿਆਂਦਾ, ਹੋ ਗਿਆ ਚੇਤਾ ਭੁੱਲ ਕੇ ਗੱਲਾਂ ਕਰਦੇ ਕਰਦੇ ਆ ਗਏ ਕੁਛ ਖਾਣ ਨੂੰ।
ਕੀ ਨਹੀਂ ਲਿਆਂਦਾ? ਹਾਂ, ਆ ਗਈ ਆ, ਇੰਨਾ ਕੁਛ ਤੇ ਲੈ ਕੇ ਆਂਦਾ ਤੇ।
ਨਹੀਂ, ਆ ਮੈਂ ਕਿਹਾ ਖੋਲਦਾ।
ਇੱਕ ਸਾਗ ਇਹਦੇ 'ਚ?
ਹਾਂ।
ਆ ਵਧੀਆ ਕੀਤਾ ਈ ਦੀਦੀ, ਵਾਹਵਾ ਦਿਨ ਹੋ ਗਏ ਸੀ ਵੈਸੇ ਸਾਗ ਬਣਾਏ ਨੂੰ ਮੈਨੂੰ।
ਨਹੀਂ, ਮੈਂ ਭਾਈ ਤੇਰਾ ਕੱਲ ਨਹੀਂ ਸਾਗ ਜਿਹਾ ਖਾਣਾ ਲੱਗੀ।
ਹੂੰ, ਬਣਾ ਲਿਆ ਵਧੀਆ।
ਆਲੂ ਦੁੱਧ।
ਦੁੱਧ ਵੀ ਉਹਦੇ 'ਚ ਕੱਢ ਲੈਣੀ ਵੱਡੇ ਭਾਂਡੇ।
ਲਿਆ ਮੈਂ ਕੱਢਦਾ।
ਆ ਲੱਗੀ ਮੈਂ ਸਾਗ ਨੂੰ ਤੜਕਾ ਲਾਉਣ, ਕੱਲ੍ਹ ਮੇਰੀ ਦੀਦੀ ਲੈ ਕੇ ਆਏ ਸੀ, ਬੜਾ ਵਧੀਆ ਘੁਲਿਆ। ਲੱਗੀ ਆ ਪਿਆਜ਼, ਅਦਰਕ ਵਗੈਰਾ ਸਭ ਕੁਛ ਕੱਟ ਕੇ ਰੱਖ ਲਿਆ ਤੇ ਕੜਾਹੀ ਧਰਤੀ ਗਰਮ। ਤੇ ਮੈਂ ਹਜੇ ਸਿਰ ਸੁਰ ਵਾਹਿਆ ਨਹੀਂ, ਕੁਛ ਨਹੀਂ ਕੀਤਾ। ਕੱਲ੍ਹ ਦੀਦੀ ਆਈ ਸੀ, ਉਸ ਤੋਂ ਬਾਅਦ ਤੇ ਮੇਰਾ ਹੁਣ ਅੱਜ ਜੀਅ ਵੀ ਨਹੀਂ ਕਰਨ ਡਿਆ। ਕੱਲ੍ਹ ਵਾਹਵਾ ਰੌਣਕ ਲੱਗੀ ਪਈ ਸੀ, ਆਏ ਸੀ ਤੇ। ਤੇ ਮੈਂ ਲਾਉਂਦੀ ਹਾਂ ਸਰ੍ਹੋਂ ਦਾ ਤੇਲ ਦਾ ਤੜਕਾ। ਸਰ੍ਹੋਂ ਦੇ ਤੇਲ ਦੇ ਤੜਕੇ ਨਾਲ ਨਾ ਮੈਨੂੰ ਸਵਾਦ ਲੱਗਦਾ ਹੈ, ਨਹੀਂ ਤੇ ਕਈ ਘਿਓ ਦਾ ਵੀ ਲਾ ਲੈਂਦੇ ਵੈਸੇ।
ਦੁੱਧ ਵੀ ਲੈ ਕੇ ਆਏ ਸੀ ਦੀਦੀ ਕੱਲ੍ਹ, ਤੇ ਹੁਣ ਦੋ ਦੋ ਤਿੰਨ ਦਿਨ ਸਾਨੂੰ ਦੁੱਧ ਲੈਣ ਦੀ ਲੋੜ ਨਹੀਂ ਦੀਦੀ ਇੰਨਾ ਕੁ ਦੁੱਧ ਮਤਲਬ ਦੇ ਗਏ ਵਰਤਣ ਵਾਸਤੇ, ਤੇ ਅੱਗੇ ਵੀ ਦੇ ਕੇ ਜਾਂਦੇ ਹੁੰਦੇ ਸੀ। ਹੁਣ ਗਰਮੀਆਂ 'ਚ ਡੰਗਰ ਸੂਣ ਹੋ ਗਏ ਸੀ, ਇਸ ਕਰਕੇ ਨਹੀਂ ਦੇ ਕੇ ਜਾਂਦੇ ਸੀ, ਤੇ ਹੁਣ ਡੰਗਰ ਉਹਨਾਂ ਦੇ ਗਏ ਸੂਣ, ਤੇ ਇਸ ਕਰਕੇ ਫਿਰ ਦੁੱਧ ਜਿਹੜਾ ਤੇ ਐਤਕੀ ਲੈ ਕੇ ਆਏ ਸੀ, ਦੇ ਕੇ ਗਏ। ਮੇਰੀ ਥਰੈਡਿੰਗ ਵੀ ਹੋਈ, ਹੁਣ ਮੈਂ ਵੀ ਕਰਵਾਉਣ ਜਾਣੀ ਹੈ, ਬਸ ਥੋ ਥੋੜ੍ਹੇ ਦਿਨਾਂ ਨੂੰ ਕਰਾਉਂਗੀ। ਹੁਣ ਲੱਗੀ ਬਸ ਮੈਂ ਕੱਲ੍ਹ ਦੇ ਨਾ ਚੌਲ ਬਣੇ ਪਏ ਸੀ ਲੂਣ ਵਾਲੇ ਅਤੇ ਬਚ ਗਏ ਸੀ, ਅਤੇ ਮੇਰਾ ਇਰਾਦਾ ਸਾਗ ਨੂੰ ਤੜਕਾ ਲਾ ਕੇ ਸਾਗ ਦੇ ਨਾਲ ਚੌਲ ਖਾਵਾਂ, ਬਹੁਤ ਟੇਸਟ ਲੱਗਦੇ ਆ। ਮੈਂ ਕਈ ਕਈ ਵਾਰੀ ਫਿੱਕੇ ਚੌਲ ਬਣਾਉਂਦੀ ਹੁੰਦੀ ਹਾਂ ਸਾਗ ਨਾਲ, ਬੜੇ ਸਵਾਦ ਲੱਗਦੇ ਆ।
ਡਈ ਹਾਂ ਮੈਂ ਸਾਗ ਨੂੰ ਤੜਕਾ ਲਾਉਣ। ਮੈਂ ਚੱਲ ਥੋੜ੍ਹੇ ਜਿਹੇ ਸਾਗ ਨੂੰ ਤੜਕਾ ਲਾ ਲੈਂਦੀ ਹਾਂ, ਜ਼ਿਆਦਾ ਸਾਗ ਨੂੰ ਨਹੀਂ ਤੜਕਾ ਲਾਉਣਾ, ਫਿਰ ਥੋੜ੍ਹੇ ਥੋੜ੍ਹੇ ਲਾ ਕੇ ਟੇਸਟ ਵੀ ਲੱਗਦਾ, ਮਤਲਬ ਵਧੀਆ ਲੱਗਦਾ ਆ। ਅਤੇ ਫਿਰ ਜਦੋਂ ਜਿੰਨਾ ਕੁ ਖਾਣਾ ਉਨੇ ਕੁ ਨੂੰ ਤੜਕਾ ਲਾ ਲਈਦਾ ਹੈ। ਅਤੇ ਮੈਂ ਲੱਗੀ ਹਾਂ ਨਾਲ ਚੌਲਾਂ ਦੇ ਖਾਣ। ਚੌਲਾਂ 'ਤੇ ਸਾਗ, ਸਾਗ ਨਾਲ ਹੋਵੇ, ਨਾਲ ਹਰੀ ਮਿਰਚ ਹੋਵੇ, ਖਾਣ ਦਾ ਮਜ਼ਾ ਹੀ ਵੱਖਰਾ ਹੁੰਦਾ ਹੈ। ਅਤੇ ਸਾਗ ਬਣਾਉਣ ਦਾ ਬਹੁਤ ਵਧੀਆ, ਹੱਡੀਆਂ ਨੂੰ ਬੜਾ ਵਧੀਆ ਫੀਲ ਆਉਂਦਾ। ਮੈਂ ਵੀ ਬਣਾਉਂਦੀ ਹਾਂ ਵੈਸੇ, ਉਸ ਤਰ੍ਹਾਂ ਦਾ ਨਹੀਂ ਬਣਦਾ ਜਿਸ ਤਰ੍ਹਾਂ ਮੰਮੀ ਦੋਵੇਂ ਮਤਲਬ ਘਰੇ ਬਣਾ ਲੈਂਦੀਆਂ ਨੇ, ਅਤੇ ਮੈਂ ਇੱਥੇ ਹੀ ਆਣ ਕੇ ਸਿੱਖਿਆ ਸੀ ਬਣਾਉਣਾ।
ਥੋੜ੍ਹੇ ਜਿਹੇ ਸਾਗ ਨੂੰ ਮੈਂ ਲਾ ਲਿਆ ਤੜਕਾ, ਬਸ ਜ਼ਿਆਦਾ ਨਹੀਂ ਮੈਂ ਤੜਕਾ ਲਾਇਆ, ਫਿਰ ਸ਼ਾਮਾਂ ਰਾਤ ਨੂੰ ਤੜਕਾ ਨਾ। ਕੱਲ੍ਹ ਦੇ ਚੌਲ ਪਏ ਮਟਰਾਂ ਵਾਲੇ ਬਣਾਏ ਸੀ, ਤੇ ਮੈਂ ਵੇਸਟ ਕਿਉਂ ਕਰਨੇ, ਵਿੱਚ ਇਹਦੇ ਸਾਗ ਪਾ ਕੇ ਫਿਰ ਚੌਲ ਖਾਂਦੀ ਹਾਂ।
ਹਾਂਜੀ ਜੀ, ਮੇਰਾ ਕਾਫੀ ਦਿਨਾਂ ਦਾ ਮਤਲਬ ਵਲੋਗ ਜਿਹੜਾ ਮੈਂ ਚਾਲੂ ਕੀਤਾ ਸੀ, ਉੱਦਣ ਮੇਰੇ ਵੱਡੇ ਦੀਦੀ ਆਏ ਸੀ ਤੇ ਕਾਂ ਮੈਂ ਕੰਟੀਨਿਊ ਨਹੀਂ ਕੀਤਾ ਸੀ ਵਲੋਗ। ਤੇ ਹੁਣ ਮੈਂ ਮਤਲਬ ਥੋੜ੍ਹੀ ਦੇਰ ਸੌਂ ਗਈ ਹਾਂ ਤੇ ਸੁੱਤੀ ਉੱਠੀ ਹਾਂ ਤੇ ਸ਼ਾਮਾਂ ਦਾ ਟਾਈਮ ਹੋ ਗਿਆ, ਪੰਜ ਵੱਜ ਗਿਆ। ਹੁਣ ਮੈਂ ਚਾਹ ਬਣਾ ਕੇ ਲੈ ਕੇ ਆਈ ਹਾਂ ਆਪਣੇ ਵਾਸਤੇ, ਤੇ ਨਾਲ ਮੈਂ ਚਾਹ ਪੀ ਲੈਂਦੀ, ਨਾਲੇ ਵਲੋਗ the and ਕਰ ਦਿੰਦੀ ਹਾਂ, ਐਡਿਟ ਕਰਕੇ ਵਲੋਗ ਜਿਹੜਾ ਪਾ ਦਿੰਦੀ ਹਾਂ। ਤੇ ਕਾਫੀ ਦਿਨ ਹੋ ਗਏ ਆ, ਤੇ ਫਿਰ ਮੈਂ ਇਸ ਕਰਕੇ ਮੈਂ ਸੋਚਿਆ ਵੀ ਇੰਨੇ ਦਿਨਾਂ ਦਾ ਵਲੋਗ ਪਿਆ ਵਾ, ਫਿਰ ਮੈਂ ਗਾਂਹ ਬਣਾਉਣਾ ਆ, ਤੇ ਪਹਿਲੇ ਵਾਲਾ ਜੇ ਪਾਉਂਗੀ ਤੇ ਫਿਰ ਨੈਕਸਟ ਮਤਲਬ ਬਣਾਉਂਗੀ। ਤੇ ਮਿਲਦੇ ਆ ਨੈਕਸਟ ਵਲੋਗ 'ਚ। ਜੇ ਤੁਹਾਨੂੰ ਮੇਰਾ ਅੱਜ ਦਾ ਵਲੋਗ ਪਸੰਦ ਆਇਆ ਹੋਊਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰਾ ਅੱਜ ਦਾ ਵਲੋਗ ਕਿਸ ਤਰ੍ਹਾਂ ਦਾ ਲੱਗਾ। ਮਿਲਦੇ ਆ ਨੈਕਸਟ ਵਲੋਗ 'ਚ, ਬਾਏ ਬਾਏ ਜੀ।